ਲਓ ਜੀ, ਅੱਜ ਹੈਗਾ ਸੀ ਆਪਣਾ ਦਿਨ ਫ੍ਰੀ। ਫ੍ਰੀ ਦਾ ਮਤਲਬ ਆਪਣੇ ਵਰਗਿਆਂ ਦਾ ਇਹ ਨਹੀਂ ਹੁੰਦਾ ਹੈਗਾ ਕਿ ਆਪਾਂ ਸਾਰਾ ਦਿਨ ਪਜਾਮੇ 'ਚ ਰਹੀਏ ਤੇ ਬਸ ਆਰਾਮ ਨਾਲ ਲੇਟੇ ਰਹੀਏ। ਫ੍ਰੀ ਦਾ ਮਤਲਬ ਹੁੰਦਾ ਆਪਣਾ ਕੰਮ ਕਰਨ ਦਾ ਦਿਨ। ਆਓ ਆਪਾਂ ਦੇਖੀਏ ਕੀ ਕੀ ਕੰਮ ਕਰਦੇ ਅੱਜ ਆਪਾਂ। ਯਾਰ, ਐਪਿੰਗ ਵਾਲੇ ਰੋਡ ਨਾ ਬੜੇ ਟਾਈਮ ਦਾ ਕੰਮ ਚੱਲਣ ਦੇ ਇਹਦੇ ਤੇ। ਕਿਸੇ ਨੂੰ ਪਤਾ ਇਹਦਾ ਐਂਡ ਉਂਡ ਕਦ ਆਉਣਾ ਆ? 1.5 ਸਾਲ ਹੋ ਗਿਆ ਕੰਮ ਚੱਲਦੇ ਨੂੰ, ਇਹ ਐਵੇਂ ਹੀ ਆ ਇਹ ਰੋਡ। ਲੱਗਦਾ ਹੁੰਦਾ ਵੇਖ ਕੇ ਜੇ ਕਿ ਕਦੇ ਅੱਜ ਜਾਂ ਕੱਲ੍ਹ 'ਚ ਕਰਨ ਵਾਲੇ ਨੇ ਕੰਮ ਜ਼ਿਆਦਾ, ਪਰ ਨਹੀਂ ਭਰਾਵਾ, ਇਹ ਤਾਂ ਬਾਹਲਾ ਕੰਮ ਖੜਾਈ ਬੈਠੇ ਨੇ ਲੈ। ਲਓ ਜੀ, ਪਹਿਲਾਂ ਆਪਾਂ ਪਵਾਵਾਂਗੇ ਐਪਕੋ ਤੋਂ ਤੇਲ। ਐਪਕੋ ਦਾ ਤੇਲ ਸਸਤਾ ਹੁੰਦਾ ਹੈ ਬਾਕੀਆਂ ਨਾਲੋਂ ਐਪਿੰਗ ਸਾਈਡ ਤੇ। ਹੁਣ ਆਪਾਂ ਚੱਲਦੇ ਹਾਂ ਹੇਅਰ ਕੱਟ ਸ਼ਾਪ ਤੇ, ਹੇਅਰ ਕਟਿੰਗ ਕਰਾਉਣ ਇੱਥੇ। ਲਓ ਜੀ, ਕਟਿੰਗ ਆਪਣੀ ਡਨ ਹੋ ਚੁੱਕੀ ਆ। ਜਦੋਂ ਵੀ ਐਪਿੰਗ ਪਲਾਜ਼ਾ ਮੈਂ ਆਉਣਾ ਤਾਂ ਆਪਾਂ ਆਹ ਲੱਸੀ ਜ਼ਰੂਰ ਪੀਂਦੇ ਆ। ਮੇਰੀ ਫੇਵਰੇਟ ਹੁੰਦੀ ਹੈ ਇਹਦੇ ਵਿੱਚ ਪਿਸਤਾ ਕੇਸਰ ਕੁਲਫੀ, ਲੱਸੀ ਬਹੁਤ ਸਵਾਦ ਆ, ਪੀ ਕੇ ਦੇਖਿਓ ਕਦੇ ਆ ਕੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੇ ਲੋਕੀ ਸ਼ਾਪਿੰਗ ਸੈਂਟਰ ਕਰਨ ਕੀ ਆਉਂਦੇ ਨੇ। ਜਦ ਮਰਜ਼ੀ ਸ਼ਾਪਿੰਗ ਸੈਂਟਰ 'ਚ ਆ ਜਾ, ਸ਼ਾਪਿੰਗ ਸੈਂਟਰ ਭਰੇ ਦਾ ਭਰਿਆ। ਲੋਕਾਂ ਤੋਂ ਘਰੇ ਨਹੀਂ ਬੈਠ ਹੁੰਦਾ ਹੈਗਾ, ਦੱਸ ਭਲਾ।